ਗੋਦਾਮ 'ਚ ਭਰੇ ਸੀ ਨਕਲੀ ਮਿਲਾਵਟੀ ਘੀ ਦੇ ਡੱਬੇ। ਘੀ 'ਚ ਮਿਲਿਆ ਸੀ ਪਾਮ ਆਇਲ ਅਤੇ ਵੈਜੀਟੇਬਲ ਆਇਲ। food safety ਵਿਭਾਗ ਨੇ ਗੋਦਾਮ ਤੇ ਮਾਰਿਆ ਛਾਪਾ। ਸੂਬੇ ਅੰਦਰ ਲੋਕਾਂ ਦੀ ਮਿਹਨਤ ਨਾਲ ਖਿਲਵਾੜ ਕਰਨ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਨੂੰ ਲੈ ਕੇ food safety ਵਿਭਾਗ ਵੱਲੋਂ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸ ਤੇ ਚੱਲਦਿਆਂ ਅੱਜ ਫਿਰੋਜ਼ਪੁਰ 'ਚ ਵੀ food safety ਟੀਮ ਨੇ ਇੱਕ ਨਿੱਜੀ ਦੁਕਾਨ ਤੇ ਛਾਪੇਮਾਰੀ ਕੀਤੀ ਅਤੇ ਦੇਸੀ ਘਿਓ ਦੇ ਸੈਂਪਲ ਲਏ।
हमें लगता है ये देखो, मैं बताता हूँ आपको, ये देखो, ये लिखा है इसने इंग्रेडिएंट, इंग्रेडिएंट तो इसमें क्या डाला है, और जो desi ghee होता है उसके अंदर सिर्फ निन्यानवे परसेंट फैट ही होती है। इसमें लिखा है इसने edible vegetable hydrogenated palm oil, edible vegetable oil. हालांकि जो desi ghee में इसमें ऐसा कुछ नहीं होता। हमने क्या क्वालिटी नहीं, प्रीमियम क्वालिटी सारा कुछ यही आज कोई डब्बे लिखा है नहीं। ये देखो।
ਇਸ ਦੌਰਾਨ food safety ਅਫਸਰ ਅਭਿਨਵ ਖੋਸਾ ਨੇ ਕਿਹਾ ਹੈ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਫਿਰੋਜ਼ਪੁਰ ਦੇ ਕਸੂਰੀ ਗੇਟ ਦੇ ਨਜ਼ਦੀਕ ਇੱਕ ਦੁਕਾਨ 'ਚ ਨਕਲੀ ਦੇਸੀ ਘਿਓ ਵੇਚਿਆ ਜਾ ਰਿਹਾ ਹੈ ਅਤੇ ਜਦੋਂ ਉਹਨਾਂ ਨੇ ਦੁਕਾਨ ਦੀ ਚੈਕਿੰਗ ਕੀਤੀ ਤਾਂ ਨਕਲੀ ਘਿਓ ਉੱਥੋਂ ਪਾਇਆ ਗਿਆ, ਜਿਹੜਾ ਕਿ ਪਿਓਰ ਦੇਸੀ ਘਿਓ ਦੀ ਕਾਪੀ ਨਜ਼ਰ ਆ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੈਂਤੀ ਕੁਇੰਟਲ ਘਿਓ ਜ਼ਬਤ ਕਰ ਲਿਆ ਅਤੇ ਘਿਓ ਦੇ ਸੈਂਪਲ ਲੈ ਲਏ ਅਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਦੀ ਗੱਲ ਵੀ ਆਖੀ।
ਜਗ੍ਹਾ ਦੇ ਉੱਪਰ ਜਿਹੜੇ ਹੈ ਅ, ਔਰ ਕੀ ਚੀਜ਼ਾਂ ਜਿਹੜੀਆਂ ਨੇ ਜ਼ਬਤ ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਅਸੀਂ ਆਪਣੇ ਫਿਰੋਜ਼ਪੁਰ ਦੇ ਵਿੱਚ ਸਾਨੂੰ news ਸੀਗੀ ਵੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਘਿਓ ਸਪਲਾਈ ਹੋ ਰਿਹਾ। ਅਸੀਂ ਇੱਕ ਦੋ ਥਾਵਾਂ ਤੇ ਫੜਿਆ, ਕੈਂਟ ਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਥੋਂ ਮਾਲ ਆ ਰਿਹਾ। ਅ, ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਓਨਰ ਸੀਗੇ, ਕਾਫੀ ਲੇਟ ਆਏ ਆ। ਸਾਡੇ ਫੋਨ ਕਰਨ ਤੋਂ ਘੱਟੋ ਘੱਟ ਦੋ ਘੰਟੇ ਬਾਅਦ ਸਾਨੂੰ ਵੇਟ ਕਰਨੀ ਪਈ ਹੈ। ਪਰ ਫਿਲਹਾਲ ਦੀ ਘੜੀ ਅਸੀਂ ਜਿਹੜੀ ਸਾਨੂੰ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਸਾਰਾ ਮਾਲ ਅਸੀਂ ਜਿਹੜਾ ਸਸਪੈਕਟਡ ਫੜ ਲਿਆ। ਉਹਦੇ 'ਚ ਕੀ ਹੈ, ਦੇਖੋ ਤਿਉਹਾਰ ਜਿਹੜੇ ਹੁਣ ਸੀਜ਼ਨ, ਅੱਜ ਕੱਲ੍ਹ ਜਿਹੜਾ ਸੀਜ਼ਨ ਚੱਲਦਾ ਪਿਆ, ਦੇਸੀ ਘਿਓ ਵਾਲਾ ਆ ਰਿਹਾ। ਲੋਕੀ ਆਪਣੇ ਘਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ ਸੌ ਰੁਪਏ ਦਾ ਵੀ ਚਾਹੀਦਾ, ਦੋ ਸੌ ਦਾ ਵੀ ਚਾਹੀਦਾ। ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਜਿਹੜੀ ਫਰੈਗਨੈਂਸ ਹੈਗੀ ਹੈ ਦੇਸੀ ਘਿਓ ਵਰਗੀ ਹੈ, ਬਟ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੈ ਪਾਮ ਆਇਲ ਹਾਈਡਰੋਜਨੇਟਡ ਆਇਲ ਕੀਤਾ ਹੈਗਾ। ਅਸੀਂ ਸੁੰਘ ਕੇ ਵੀ ਚੈੱਕ ਕੀਤਾ ਸੀਗਾ। ਸੋ ਅਸੀਂ ਜਿਹੜਾ ਸਾਨੂੰ ਸਸਪੈਕਟਡ ਆ, ਅਸੀਂ ਟੋਟਲ ਟੋਟਲ ਜਿਹੜਾ ਮਾਲ ਹੈਗਾ ਉਹ ਤਿੰਨ ਚਾਰ ਕੰਪਨੀਆਂ ਦਾ ਉਹਨੂੰ ਸੀਲ ਕਰਦੇ ਪਏ ਆ ਔਰ ਰਿਪੋਰਟ ਆਉਣ ਤੇ ਬਾਅਦ ਹੀ ਇਹਨੂੰ ਇੱਥੇ ਕਾਰਵਾਈ ਕੀਤੀ ਜਾਏਗੀ।
ਅ, ਕਿੰਨਾ ਮਾਲ ਜਿਹੜਾ ਸਰ ਹੁਣ ਇੱਥੋਂ ਇਸ ਵੇਲੇ ਫੜਿਆ ਗਿਆ ਜੀ?
ਕਿੰਨਾ ਲਗਭਗ ਪੈਂਤੀ ਕੁਇੰਟਲ ਦੇ ਲਗਭਗ।
ਤਾਂ ਇਹ ਜਿਹੜਾ ਮਾਲ ਹੁਣ ਇੱਕ ਵਾਰੀ ਸੀਲ ਕਰ ਲਿੱਤਾ ਗਿਆ ਜੀ?
ਆ ਇੱਕ ਵਾਰੀ ਮਾਲ ਸੈਂਪਲ ਲੈ ਕੇ ਮਾਲ ਸੀਲ ਕਰ ਦੇਵਾਂਗੇ, ਉਹਦੀ ਰਿਪੋਰਟ ਜਲਦ ਤੋਂ ਜਲਦ ਦੋ ਦਿਨਾਂ 'ਚ ਮੰਗਾ ਕੇ ਇਹਨਾਂ ਤੇ ਕਾਰਵਾਈ।
ਤਾਂ ਵਾਕਈ ਹੀ ਕੁਝ ਦੁਕਾਨਦਾਰ ਅਤੇ ਵਪਾਰੀ ਲੋਕਾਂ ਨੂੰ ਅਸਲੀ ਦੇ ਨਾਮ ਉੱਪਰ ਗੰਦੀਆਂ ਅਤੇ ਮਿਲਾਵਟੀ ਚੀਜ਼ਾਂ ਵੇਚ ਰਹੇ ਨੇ। ਫਿਰ ਭਾਵੇਂ ਉਹ ਦੀਵਾਲੀ ਮੌਕੇ ਮਿਲਣ ਵਾਲੀਆਂ ਮਿਠਾਈਆਂ ਹੋਣ, ਖੋਆ ਹੋਵੇ ਜਾਂ ਫਿਰ ਹੁਣ ਦੇਸੀ ਘਿਓ। ਆਮ ਆਦਮੀ ਸਾਹਮਣੇ ਇੱਕੋ ਸਵਾਲ ਆ ਕੇ ਖੜਾ ਹੋ ਜਾਂਦਾ ਹੈ ਕਿ ਆਖਿਰ ਕੀ ਖਾਇਆ ਜਾਵੇ ਅਤੇ ਖਾਣ ਲਈ ਕਿੱਥੋਂ ਖਰੀਦਿਆ ਜਾਵੇ, ਕਿਉਂਕਿ ਸਹੀ ਅਤੇ ਸਟੀਕ ਚੀਜ਼ ਕੌਣ ਵੇਚ ਰਿਹਾ ਹੈ, ਇਸ ਬਾਰੇ ਕਹਿਣਾ ਵੀ ਬੇਹੱਦ ਮੁਸ਼ਕਿਲ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, central punjab TV.